ਪਹਾੜਾਂ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ। ਲੋਕਾਂ ਨੂੰ ਲਗਾਤਾਰ ਇਹੀ ਚਿੰਤਾ ਸਤਾ ਰਹੀ ਹੈ ਕਿ ਜੇ ਇਸੇ ਤਰ੍ਹਾਂ ਲਗਾਤਾਰ ਬਾਰਿਸ਼ ਹੁੰਦੀ ਰਹੀ ਤਾਂ ਉਹਨਾਂ ਨੂੰ ਆਪਣੇ ਘਰਾਂ ਤੋਂ ਬੇਘਰ ਨਾ ਹੋਣਾ ਪੈ ਜਾਵੇ। ਉੱਥੇ ਹੀ ਕਾਨਪੁਰ ਦੇ ਵਿੱਚ ਵੀ ਇਹੋ ਜਿਹੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਪਿੰਡ ਦੇ ਵਿੱਚ 4 ਤੋਂ 5 ਫੁੱਟ ਪਾਣੀ ਵੱਧ ਗਿਆ, ਜਿਸ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ ਹੈ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ ਅਤੇ ਪਾਣੀ ਦੇ ਵਹਾਅ ਵਿੱਚ ਲੋਕਾਂ ਦੇ ਪਾਲਤੂ ਪਸ਼ੂ, ਮੱਝਾਂ, ਭੇਡਾਂ, ਗਾਈਆਂ, ਕੁੱਤੇ ਸਭ ਰੁੜ੍ਹ ਗਏ, ਜਿਸ ਕਾਰਨ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਹੁਣ ਕਿਹੜੇ ਪਾਸੇ ਜਾਣ। ਨਾ ਤਾਂ ਉਹਨਾਂ ਕੋਲ ਕੋਈ ਕਮਾਈ ਦਾ ਸਾਧਨ ਹੈ ਅਤੇ ਨਾ ਹੀ ਉਹ ਆਪਣੇ ਆਪ ਨੂੰ ਆਪਣੇ ਘਰਾਂ ਵਿੱਚ ਸੁਰੱਖਿਅਤ ਮਹਿਸੂਸ ਕਰ ਰਹੇ ਹਨ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੋ ਗਿਆ ਹੈ। ਉਹਨਾਂ ਨੂੰ ਹਰ ਵੇਲੇ ਇਹੋ ਡਰ ਰਹਿੰਦਾ ਹੈ ਕਿ ਕਿਤੇ ਉਹਨਾਂ ਨੂੰ ਰਾਤ ਨੂੰ ਸੁੱਤੇ ਸਮੇਂ ਹੀ ਪਾਣੀ ਆਪਣੇ ਨਾਲ ਨਾ ਵਹਾ ਕੇ ਲੈ ਜਾਵੇ। ਉੱਥੇ ਹੀ ਦੂਸਰੇ ਪਾਸੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਡਾਕਟਰ ਵੱਲੋਂ ਤਲਾਅ ਦੇ ਵਿੱਚ ਜ਼ਮੀਨ ਖਰੀਦ ਲਈ ਸੀ, ਜਿਸ ਕਾਰਨ ਉਸ ਨੇ ਪਾਣੀ ਦਾ ਵਹਾਅ ਪਿੰਡ ਵੱਲ ਨੂੰ ਕਰ ਦਿੱਤਾ ਅਤੇ ਬਰਸਾਤ ਹੋਣ ਦੇ ਬਾਅਦ ਪਿੰਡ ਵਿੱਚ ਕਾਫੀ ਜ਼ਿਆਦਾ ਪਾਣੀ ਆ ਗਿਆ। ਉੱਥੇ ਹੀ ਸਰਪੰਚ ਨੇ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਕਿ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹ ਵੀ ਇਸ ਤਲਾਅ ਦੇ ਵਿੱਚ ਕਬਜ਼ਾ ਕਰਕੇ ਆਪਣਾ ਆਫਿਸ ਬਣਾ ਰਿਹਾ ਹੈ, ਜਿਸ ਕਾਰਨ ਉਸ ਦੀ ਕੋਈ ਵੀ ਸੂਝ ਨਹੀਂ ਲੈ ਰਿਹਾ, ਕਿਉਂਕਿ ਸਰਕਾਰ ਹੀ ਜਦ ਕਬਜ਼ਾ ਕਰਨ ਤੇ ਆ ਜਾਵੇ ਤੇ ਪ੍ਰਸ਼ਾਸਨ ਉੱਥੇ ਕੀ ਕਰੇਗਾ। ਉਹਨਾਂ ਦੇ ਮਨ ਦੇ ਵਿੱਚ ਡਰ ਹੈ ਕਿ ਸਰਕਾਰ ਜਿੱਥੇ ਵਾਅਦੇ ਕਰਦੀ ਨਜ਼ਰ ਆਉਂਦੀ ਪਈ ਹੈ, ਉੱਥੇ ਹੀ ਸਰਕਾਰੀ ਲੀਡਰ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਲੋਕਾਂ ਨੂੰ ਮਰਨ ਤੇ ਮਜਬੂਰ ਕਰ ਰਹੇ ਹਨ।
ਕੀ ਨਾਮ ਆਪਣਾ?
ਇਹ ਨਾਮ ਨਿਤਿਸ਼ ਸ਼ਰਮਾ ਹੈਗਾ ਆਪਣਾ ਨਾਮ।
ਕਿਹੜਾ ਪਿੰਡ ਹੈ?
ਪਿੰਡ ਪੰਗੋਲੀ ਹੈਗਾ ਬਾਈ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਪਿੰਡ ਦੇ ਵਿੱਚ ਬਾੜ੍ਹ ਦੀ ਸਥਿਤੀ ਬਣੀ ਹੈ, ਕਿਹਦੀ ਵਜ੍ਹਾ ਕਰਕੇ ਬਣੀ ਹੈ ਔਰ ਕਿਉਂ ਬਣੀ ਹੈ?
ਭਾਈ, ਇਹ ਵਜ੍ਹਾ ਬਣੀ ਹੈ ਡਾਕਟਰ ਕਨਵਰ ਦੇ ਕਾਰਨ, ਠੀਕ ਹੈ। ਉਹਨਾਂ ਨੇ ਪਿੱਛੇ ਡੰਗਾ ਲਾਇਆ ਹੋਇਆ ਤੇ ਪਿੰਡ ਆਪਣਾ ਜਿਹੜਾ ਪਾਣੀ ਹੈਗਾ ਸੁੱਟਿਆ ਹੋਇਆ ਪਿੰਡ ਪੰਗੋਲੀ ਨੂੰ, ਠੀਕ ਹੈ। ਆਪਣੀ ਵਾਰੀ ਬੜੀ ਵਾਰੀ ਆਪਾਂ ਗਏ ਆ, ਕੋਰਟ ਕਚਹਿਰੀਆਂ ਗਏ ਆ, ਸਭ ਕੁਝ ਗਏ ਆ, ਸਾਡੀ ਕੋਈ ਹੱਲ ਨਹੀਂ ਹੈਗਾ। ਬਟ ਹੁਣ ਇਹ ਹੜ੍ਹ ਆਇਆ, ਪਿੰਡ ਅੰਦਰ ਤੱਕ ਪਾਣੀ ਚਲ ਗਿਆ ਘਰਾਂ ਦੇ ਵਿੱਚ। ਕੌਣ ਜ਼ਿੰਮੇਵਾਰ ਹੈਗਾ ਭਾਈ, ਮੈਨੂੰ ਦੱਸੋ? ਸਰਕਾਰ ਜ਼ਿੰਮੇਵਾਰ ਥੋੜੀ ਆ, ਡਾਕਟਰ ਜ਼ਿੰਮੇਵਾਰ ਹੈਗਾ। ਹੁਣ ਡਾਕਟਰ ਨੇ ਤੇ ਬੇੜਾ ਗਰਕ ਕਰਤਾ, ਹੱਲ ਕੌਣ ਕਰੇਗਾ ਇਹਦਾ? ਕੱਲ ਦੇ 4-5 ਦਿਨ ਹੋ ਗਏ, ਸਰਕਾਰੀ ਬੰਦੇ ਘੁੰਮਣ ਦੇ ਆ, ਕਿਉਂ ਕੋਈ ਕਾਰਵਾਈ ਨਹੀਂ ਹੋ ਰਹੀ ਹੈ? ਅੱਜ ਤਹਿਸੀਲਦਾਰ ਸਾਨੂੰ ਆ ਕੇ ਤਸੱਲੀ ਦੇ ਕੇ ਗਏ ਆ ਕਿ ਕਾਰਵਾਈ ਹੋਏਗੀ, ਬਟ ਦੇਖੋ ਹੁਣ ਕੀ ਹੁੰਦਾ।
ਕਦੀ ਪਹਿਲਾਂ ਵੀ ਤਾਂ ਇਹ ਹਾਲਾਤ ਪਿੰਡ ਦੇ ਵਿੱਚ ਬਣੇ ਆ ਜਿਹੜੇ?
ਬੜੀ ਵਾਰੀ, ਬੜੀ ਵਾਰੀ ਬਣਿਆ, 4-5 ਸਾਲ ਹੋ ਗਏ ਇਦਾਂ ਹੀ, 10 ਸਾਲ ਹੋ ਗਏ ਇਹੀ ਹਾਲਤ ਹੋਣ ਲਿਆ। ਬਟ ਅੱਜ ਬਹੁਤ ਜ਼ਿਆਦਾ ਪਾਣੀ ਆਇਆ, ਅੱਜ ਤੇ ਪਿੰਡ ਤੱਕ ਪਾਣੀ ਪਹੁੰਚਿਆ ਜੀ। ਘਰ ਖਾਲੀ ਕਰਾਤੇ ਆ, ਛੋਟੇ ਛੋਟੇ ਬੱਚੇ ਆ, ਗਾਈਆਂ ਰੁੜ੍ਹ ਗਈਆਂ, ਭੇਡੂ ਰੁੜ੍ਹ ਗਏ ਆ, ਬੱਚੇ ਰੁੜ੍ਹ ਗਏ ਇੱਕ ਦੋ। ਕੌਣ ਜ਼ਿੰਮੇਵਾਰ ਆ? ਕੋਈ ਬੱਚਾ ਮਰ ਗਿਆ ਕਿਸੇ ਦਾ, ਸਰਕਾਰ ਥੋੜੀ ਜ਼ਿੰਮੇਵਾਰ ਹੈ ਇੱਥੇ ਇਸ ਚੀਜ਼ ਨੂੰ। ਪਾਣੀ ਕਿੰਨਾ ਭਈ, ਇਹ ਸਾਡੇ ਘਰ ਹੈਗੇ ਦੋਨੋਂ, ਅੰਦਰ ਪਾਣੀ ਹੈ, ਦੇਖੋ ਕਿੰਨਾ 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 ਪਾਣੀ ਹੈ। ਕੱਲ ਨੂੰ ਕੌਣ ਇਹਦਾ, ਸਰਕਾਰ ਥੋੜੀ ਭਰੇਗਾ, ਆਗੇ ਪੈਸਾ ਥੋੜੀ ਭਰੇਗੀ ਸਰਕਾਰ।
ਜਿੱਦਾਂ ਮੌਸਮ ਵਿਭਾਗ ਵੱਲੋਂ ਚਿੰਤਾ ਜਤਾਈ ਜਾ ਰਹੀ ਹੈ, 2 ਤੋਂ 3 ਦਿਨ ਬਰਸਾਤ ਹੋਏਗੀ ਤਾਂ ਫਿਰ ਕਿੱਦਾਂ ਦੇ ਹਾਲਾਤ ਬਣ ਜਾਣਗੇ ਪਿੰਡ ਦੇ?
ਉਹ ਬਹੁਤ ਮਾੜੇ ਜੀ। ਇਹ ਬਹੁਤ ਬਹੁਤ ਜ਼ਿਆਦਾ ਮਾੜੇ ਹਾਲਾਤ ਬਣਨਗੇ, ਘਰ ਟੁੱਟ ਜਾਣਗੇ, ਸਭ ਕੁਝ ਹੋ ਜਾਏਗਾ, ਇੱਥੇ ਕੀ ਹੋਏਗਾ?
ਪ੍ਰਸ਼ਾਸਨ ਵੱਲੋਂ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ ਇਸ ਪਾਸੇ?
ਭਾਈ, ਹੁਣ ਪ੍ਰਸ਼ਾਸਨ ਹੀ ਜਾਣੇ। ਆਏ ਆ, ਤਹਿਸੀਲਦਾਰ ਸਾਹਿਬ ਆਏ ਆ, ਸੈਕਟਰੀ ਸਾਹਿਬ ਆਏ ਆ, ਤਸੱਲੀ ਦੇ ਕੇ ਗਏ ਆ। ਦੇਖੋ, ਉਹ ਕਹਿ ਰਹੇ ਕਿ ਅਗਰ ਥੋੜਾ ਜਿਹਾ ਮੌਸਮ ਠੀਕ ਹੁੰਦਾ ਤਾਂ ਆਪਾਂ ਇੱਧਰ ਡੰਗਾ ਡੁੰਗਾ ਲਾਉਂਦੇ ਆ। ਹੁਣ ਦੇਖੋ, ਜੇ ਮੌਸਮ ਸਾਫ਼ ਹੋਏਗਾ, ਫਿਰ ਹੀ ਹੱਲ ਹੋਏਗਾ।
ਇਹ ਇੰਨੀ ਦੇਰ ਦੀ ਸਮੱਸਿਆ ਆ ਰਹੀ ਹੈ ਤੇ ਕਿਉਂ ਪੰਚਾਇਤ ਕਿਉਂ ਨਹੀਂ ਬੀਡੀਓ ਧਿਆਨ ਦਿੰਦਾ ਇੱਥੇ ਕਿ ਡੰਗਾ ਲਾਇਆ ਜਾਏ?
10 ਸਾਲ ਹੋ ਗਿਆ ਭਾਈ, ਕੋਈ ਐਮਐਲਏ ਨਹੀਂ ਸੁਣਦਾ। ਲਾਗੇ ਬੱਬੂ ਐਮਐਲਏ ਹੈਗੇ ਆ, ਉਹ ਵੀ ਨਹੀਂ ਸੁਣਦੇ। ਉਹਨਾਂ 15 ਸਾਲ ਹੋ ਗਏ ਉਹਨਾਂ ਨੂੰ ਬਣੇ ਦੇ, ਤੇ ਉਹਨਾਂ ਕੋਈ ਕਾਰਵਾਈ ਲੈਣੀ ਚਾਹੀਦੀ ਹੈ। ਡਾਕਟਰ ਤੇ ਲਵੋ, ਉਹ ਡਾਕਟਰ ਨੇ ਤੇ ਆਪਣਾ ਹੱਲ ਕੀਤਾ ਹੋਇਆ, ਉਹ ਪਿੰਡ ਦਾ ਹੱਲ ਨਹੀਂ ਨਾ ਕੋਈ ਹੈਗਾ। ਪਿੰਡ ਦਾ ਤੇ ਹੱਲ ਕੋਈ ਨਹੀਂ ਹੈਗਾ, ਪਿੰਡ ਦਾ ਵੀ ਤੇ ਕੋਈ ਹੱਲ ਹੋਣਾ ਚਾਹੀਦਾ।
ਬੜਾ ਕੁਝ ਕਿਹਾ ਜਾਂਦਾ ਹੈ ਕਿ ਸ਼ਹੀਦੀ ਗੇਟ ਬਣਾਏ ਜਾਂਦੇ ਆ, ਸ਼ਹੀਦਾਂ ਨੂੰ ਪਹਿਲੇ ਦਰਜਾ ਦਿੱਤਾ ਜਾਂਦਾ ਹੈ, ਲੇਕਿਨ ਤੁਹਾਡੇ ਪਿੰਡ ਦੇ ਇਦਾਂ ਦੇ ਹਾਲਾਤ ਹੈ ਜਿਹੜਾ ਸ਼ਹੀਦਾਂ ਦਾ ਪਿੰਡ ਗਿਣਿਆ ਜਾਂਦਾ ਹੈ।
ਹਾਂ, ਤੇ ਫਿਰ ਸ਼ਹੀਦ ਪੂਰਾ ਪਿੰਡ ਕਰ ਰਹੇ ਸਰ ਇਹ। ਸ਼ਹੀਦ ਪਿੰਡ ਹੋਵੇਗਾ, ਫਿਰ ਇਹਨਾਂ ਨੇ ਕਹਿਣਾ ਵੀ ਉਹ ਹੋ ਗਿਆ, ਸ਼ਹੀਦ ਹੋ ਗਿਆ ਪਿੰਡ।
ਕੀ ਅਪੀਲ ਕਰਨਾ ਚਾਹੋਗੇ?
ਭਾਈ, ਅਪੀਲ ਇਹੀ ਕਰਨਾ ਚਾਹੁੰਦੇ ਹਾਂ ਜੀ, ਸਾਡਾ ਹੱਲ ਹੋਣਾ ਚਾਹੀਦਾ, ਸਾਡੇ ਪਿੰਡ ਦਾ ਹੱਲ ਹੋਣਾ ਚਾਹੀਦਾ। ਸਾਰੇ ਇੱਥੇ ਸਾਰਿਆਂ ਦਾ ਹੱਲ ਹੋਣਾ ਚਾਹੀਦਾ। ਛੋਟੇ ਛੋਟੇ ਬੱਚੇ ਹੈਗੇ ਸਾਰਿਆਂ ਦੇ, ਕੱਲ੍ਹ ਨੂੰ ਰਾਤ ਨੂੰ ਕੋਈ ਇਦਾਂ ਦਾ ਹੜ੍ਹ ਆ ਜਾਂਦਾ, ਉਹ ਬੱਚੇ ਰੁੜ ਜਾਂਦੇ, ਕੋਈ ਪ੍ਰੋਬਲਮ ਹੋ ਜਾਂਦੀ ਹੈ ਸਾਰਿਆਂ ਨੂੰ ਇੱਥੇ, ਕੋਈ ਜ਼ਿੰਮੇਵਾਰ ਕੌਣ ਆ ਸਰ? ਬਸ ਇਹੀ, ਧੰਨਵਾਦ ਸਰ ਤੁਹਾਡੇ ਨਿਊਜ਼ ਚੈਨਲ ਦਾ ਕਿ ਸਾਡੀ ਵੀਡੀਓ ਅੱਗੇ ਤੋਂ ਅੱਗੇ ਪਹੁੰਚਾਈ ਜਾਏ।
ਕੀ ਮਾਮਲਾ ਪੂਰਾ ਹੈ?
ਸਰ, ਮਾਮਲਾ ਇਹ ਹੈ ਕਿ ਖੱਡ ਦਾ ਪਾਣੀ ਦੇਖੋ ਸਾਰਾ ਇੱਧਰ ਸਾਡੇ ਘਰਾਂ ਵਿੱਚ ਵੜਦਾ। ਘਰ ਦੇ ਪਿੱਛੇ ਜਾ ਕੇ ਦੇਖਿਆ ਜਾਏ, ਟੋਆ ਕੋਈ 10 ਫੁੱਟ ਡੂੰਘਾ ਟੋਆ ਉੱਥੇ। ਮੇਰੇ ਖਿਆਲ ਜੇ ਅੱਜ ਰਾਤ ਦੀ ਵਰਖਾ ਪਈ ਨਾ, ਇੱਦਾਂ ਦਾ ਪਾਣੀ ਰਿਹਾ, ਹੋ ਸਕਦਾ ਮਕਾਨ ਵੀ ਡਿੱਗ ਸਕਦਾ ਉਹ। ਅਸੀਂ ਤੇ ਸਵੇਰ ਦੇ ਸਰ ਘਰੋਂ ਬਾਹਰ ਗਲੀ ਬੈਠੇ ਆ, ਘਰੋਂ ਨਿਕਲ ਕੇ ਪਾਣੀ ਅੰਦਰ ਜਾਣ ਨੂੰ ਦਿਲ ਨਹੀਂ ਕਰਦਾ। ਇੱਥੇ ਅਸੀਂ ਪ੍ਰਸ਼ਾਸਨ ਨੂੰ ਬਥੇਰੇ ਆਨਲਾਈਨ ਕੰਪਲੇਨਾਂ ਕੀਤੀਆਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕਾਰਨ ਕੀ ਹੈ ਮੇਨ ਇੱਥੇ?
ਕਾਰਨ ਸਰ, ਖੱਡ ਪਰੇ ਵਗਦੀ ਰਹੀ ਹੈ। ਉਹ ਪੈਲੀ ਲੈਣ ਕਰਕੇ ਡਾਕਟਰ ਨੇ ਉਧਰ ਆਪਣੇ ਡੰਗਾ ਡੁੰਗਾ ਬੰਨ੍ਹ ਲਿਆ, ਖੱਡ ਦਾ ਵਹਾਅ ਜਿਹੜਾ ਸਾਰਾ ਇੱਧਰਲੇ ਬੰਨੇ ਨੂੰ ਆ ਗਿਆ, ਉਰਲੇ ਬੰਨੇ ਨੂੰ।
ਕਿਹੜੇ ਡਾਕਟਰ ਨੇ ਬੰਨ੍ਹਿਆ ਸੀ ਡੰਗਾ?
ਇਹ ਡਾਕਟਰ ਕਨਵਰ ਨੇ।
ਕਿਉਂ ਬੰਨ੍ਹਿਆ ਗਿਆ ਸੀ ਚਲੋ ਡੰਗਾ?
ਉਹਨੇ ਪੈਲੀ ਲਈ ਆਪਣੀ।
ਮੈਂ ਪੈਲੀ ਲੈ ਲਈ ਹੈ।
ਕਹਿੰਦਾ ਮੇਰੀ ਮਾਲਕੀ ਹੈ।
ਕੋਈ ਕਲੋਨੀ ਦੇ ਮਾਲਕੀ ਇਸ ਕੋਲ ਕੀ ਕਲੋਨੀ ਕੱਟੀ ਹੈ, ਕੋਈ ਪਾਸ ਕਰਾਈ ਗਈ ਕੋਈ ਪ੍ਰਸ਼ਾਸਨ ਵੱਲੋਂ ਉਹਦੇ ਕੋਲ?
ਕੁਝ ਨਹੀਂ। ਇਹ ਨਹੀਂ ਸਾਨੂੰ ਪਤਾ ਜੀ, ਪਾਸ ਕਰਾਈ ਕਿ ਨਹੀਂ ਕਰਾਈ, ਇਹ ਸਾਨੂੰ ਨਹੀਂ ਪਤਾ।
ਪੰਗੋਲੀ ਦੀ ਖੱਡ ਹੈ ਜੀ। ਇਹ ਦੇਖੋ, ਪਰਲੇ ਪਾਸੇ ਖੱਡ ਜਾਂਦੀ ਸੀ, ਡਾਕਟਰ ਨੇ ਕਰੇਟ ਬੰਨ੍ਹ ਕੇ ਖੱਡ ਪਿੰਡ ਨੂੰ ਆ ਗਈ। ਪਿੰਡ ਦੇ ਹੋਰ ਹਾਲਾਤ ਹੋ ਗਏ, ਪਿੰਡੇ ਘਰੇ ਘਰੇ ਪਾਣੀ ਭਰ ਗਿਆ। ਕਈਆਂ ਦੇ ਘਰ ਵੀ ਬਹਿ ਗਏ ਨੇ। ਜੇ ਰਾਤ 3 ਦਿਨ ਹੋਰ ਬਾਰਿਸ਼ ਹੁੰਦੀ ਰਹੀ ਤੇ ਕਿਸੇ ਦਾ ਘਰ ਵੀ ਡਿੱਗ ਜਾ ਸਕਦਾ। ਜੇ ਕੋਈ ਨੁਕਸਾਨ ਹੈ, ਜ਼ਿੰਮੇਵਾਰ ਕੌਣ ਹੋਏਗਾ? ਬੱਚੇ ਡੰਗਰ ਲੋਕਾਂ ਦੇ ਰੁੜ ਗਏ, ਪਸ਼ੂ ਰੁੜ ਗਏ, ਇਹ ਜ਼ਿੰਮੇਵਾਰ ਕੌਣ ਹੋਏਗਾ?
ਕਿਉਂ ਨਹੀਂ ਪ੍ਰਸ਼ਾਸਨ ਵੱਲ ਧਿਆਨ ਦਿੱਤਾ ਜਾਂਦਾ?
ਪਰ ਇਹ ਸਰਕਾਰ ਕਿਉਂ ਨਹੀਂ ਧਿਆਨ ਦਿੰਦੀ ਸਾਡੇ? 10 ਸਾਲ ਹੋ ਗਏ ਸਾਨੂੰ ਰੋਂਦੇ ਇੱਥੇ। 10 ਸਾਲ ਹੋ ਗਏ ਕੰਪਲੇਂਟ ਪਾਉਂਦੇ, ਸਾਡੀ ਕਿਸੇ ਨੇ ਨਹੀਂ ਸੁਣੀ, ਬੀਡੀਓ ਨੇ ਸੁਣੀ, ਡੀਸੀ ਨੇ ਨਹੀਂ ਸੁਣੀ।
ਜਿੱਦਾਂ ਮੌਸਮ ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ 2-3 ਦਿਨ ਬਰਸਾਤ ਹੋਣੀ ਹੈ, ਤੇ ਕਿੱਦਾਂ ਦੇ ਹਾਲਾਤ ਹੋਣਗੇ ਪਿੰਡ ਦੇ ਫਿਰ?
ਮੌਸਮ ਵਿਭਾਗ ਕਹਿੰਦਾ 3 ਦਿਨ ਬਰਸਾਤ ਨੂੰ, ਪਿੰਡ ਦੇ ਕੀ ਹਾਲਾਤ ਬਣਨਗੇ?
ਬਾੜ੍ਹ ਦੀ ਸਥਿਤੀ ਮਾੜੀ ਹੈ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ, ਹਾਂਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਖੱਡ ਜਿਹੜੀ ਸੀ, ਇਹ ਪਰੇ ਵਗਦੀ ਹੁੰਦੀ ਸੀ, ਤੇ ਜਿੱਥੇ ਸ਼ਮਸ਼ਾਨ ਘਾਟ ਆ ਨਾ, ਅੱਧੀ ਇਹਦੇ ਪਾਰ ਵਗਦੀ, ਅੱਧੀ ਇਹਦੇ ਆਰ ਵਗਦੀ ਸੀ। ਡਾਕਟਰ ਨੇ ਜਦੋਂ ਪੈਲੀ ਲਈ ਆ, ਇਹਨੂੰ ਤੋਂ ਡੰਗਾ ਲਾਈਤਾ, ਖੱਡ ਜਿਹੜੀ ਸ਼ਮਸ਼ਾਨ ਘਾਟ ਦੇ ਪਰਲੇ ਪਾਸੇ ਵਗਦੀ ਸੀ, ਉਹ ਵੀ ਬੰਦ ਹੋ ਗਈ। ਬਾਕੀ ਪਾਣੀ ਸਾਡੇ ਇੱਧਰ, ਚਲੋ ਹੁਣ ਡੰਗਾ ਲਾਇਆ, ਪਾਣੀ ਪਿੰਡ ਚ ਆਈ ਆ। ਮੇਰੀਆਂ ਦੋ ਗਾਈਆਂ ਰੁੜੀਆਂ, ਬੜੇ ਔਖੇ ਫੜੀਆਂ, ਇੱਕ ਭੇਡੂ ਰੁੜਿਆ। ਕਿੱਥੇ ਜਾਈਏ ਅਸੀਂ, ਬੱਚੇ ਨੂੰ ਲਈਏ? ਗਰੀਬ ਆਦਮੀ ਸਾਡੇ ਕੋਲ ਬਣਦਾ ਹੈ?
ਇੱਦਾਂ ਦੇ ਹਾਲਾਤ ਪਿੰਡ ਦੇ ਵਿੱਚ ਹੋ ਗਿਆ, ਕੋਈ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਸੂਝ ਬੂਝ ਲਈ ਤੁਹਾਡੀ?
ਅੱਜ ਆਏ, ਪਹਿਲਾਂ ਕੋਈ ਨਹੀਂ ਆਇਆ। ਤਹਿਸੀਲਦਾਰ ਆਇਆ ਤੇ ਉਹ ਆਖਦੇ ਮੌਕਾ ਦੇਖੀਏ ਚੱਲੀਏ, ਅਸੀਂ ਬੋਲਦੇ ਪਏ, ਅਸੀਂ ਕੱਲ੍ਹ ਦਾ ਟਾਈਮ ਤੇ 10 ਵਜੇ ਦਾ ਦਿੱਤਾ ਹੋਣਾ ਤੇ ਕਰਨੇ ਕੋਈ ਹੱਲ ਇਹਦਾ।
ਕੀ ਕਹਿੰਦਾ? ਜਿੱਦਾਂ ਮੌਸਮ ਵਿਭਾਗ ਵੱਲੋਂ ਚਿੰਤਾ ਦੀ ਵਿਸ਼ੇ ਜਤਾਇਆ ਜਾ ਰਿਹਾ ਕਿ ਬਰਸਾਤ ਹੋਰ ਜ਼ਿਆਦਾ ਹੋ ਸਕਦੀ ਹੈ, ਤੇ ਕਿੱਦਾਂ ਦੇ ਹਾਲਾਤ ਹੋਣਗੇ ਪਿੰਡ ਦੇ ਫਿਰ ਜੇ ਇੱਦਾਂ ਦੇ?
ਮਾੜੇ ਹਾਲਾਤ ਹੋਣੇ, ਰੁੜ੍ਹ ਜਾਣਾ। ਅਸੀਂ ਗਰੀਬ ਆਦਮੀ ਹਾਂ, ਸਾਡੇ ਕੋਲ ਕੋਈ ਚਾਰਾ ਨਹੀਂ, ਨਾ ਸਾਡੇ ਕੋਲ ਪੈਸਾ ਧੇਲਾ, ਮਾੜੀ ਮਾੜੀ ਜਗ੍ਹਾ ਸਾਡੇ ਕੋਲ, ਸਰਕਾਰੀ ਕਲੋਨੀ 'ਚ ਰਹਿ ਕਰਨੇ ਅਸੀਂ। ਜੇ ਕੱਲ੍ਹ ਨੂੰ ਸਰਕਾਰੀ ਕਲੋਨੀ ਸਾਡੀ ਰੁੜ੍ਹੀ ਨਾ, ਅਸੀਂ ਕਿੱਥੇ ਬੱਚੇ ਲਈ ਜਾਣਗੇ?
ਬਾਹਰ ਕਿਤੇ ਗੇਟ ਦੇ ਅੰਦਰ ਆਉਂਦੇ, ਬੜਾ ਸੋਹਣਾ ਲਿਖਿਆ ਤਾਂ ਸ਼ਹੀਦਾਂ ਦਾ ਪਿੰਡ ਹੈ।
ਹਾਂਜੀ, ਹਾਂਜੀ।
ਲੇਕਿਨ ਇੱਦਾਂ ਦੇ ਹਾਲਾਤ ਸ਼ਹੀਦਾਂ ਦੇ ਪਿੰਡ ਦੇ ਹੋਣਗੇ ਤੇ ਆਮ ਪਬਲਿਕ ਦੇ ਕਿੱਦਾਂ ਦੇ ਹਾਲਾਤ ਹੋਣਗੇ?
ਉਹ ਤੇ ਗੱਲ ਹੈ। ਫਿਰ ਆਮ ਆਦਮੀ ਨਾਲ ਅਸੀਂ ਮਰਨਾ ਹੀ ਹੈ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਸੁਣਦਾ ਹੀ ਨਹੀਂ। ਜਿਹੜਾ ਕੋਈ ਆਉਂਦਾ ਡਾਕਟਰ ਦੀ ਸੁਣੀ ਚਲੀ ਜਾਂਦਾ, ਕਿਉਂਕਿ ਵੱਡਾ ਆਦਮੀ ਉਹਦੇ ਕੋਲ ਪੈਸਾ ਹੈ, ਝੱਟ ਫੋਨ ਕਰ ਦਿੰਦਾ। ਇਹ ਤਾਂ ਕੋਈ ਨਹੀਂ ਹੁੰਦਾ।
ਪੈਸੇ ਨਾਲ ਹੀ ਮੋੜ ਦਿੰਦਾ ਬੰਦਾ।
ਠੀਕ ਹੈ ਜੀ।
ਕਿੰਨੀ ਦੇਰ ਹੋਇਆ ਡਾਕਟਰ ਸਾਹਿਬ ਨੂੰ ਕੋਲ ਲੈ ਕੇ?
10, 10, 15, 15 ਸਾਲ।
ਇੱਦਾਂ ਦੇ ਹਾਲਾਤ ਉਹਦੇ ਬਾਅਦ?
ਇੱਦਾਂ ਉਹਦੇ ਬਾਅਦ ਇੱਦਾਂ ਦਾ, ਪਹਿਲਾਂ ਦੇਖੋ 88 ਜਿੰਨੀ ਬਾਰਿਸ਼ ਹੋਈ ਸਾਡੇ ਪਿੰਡ ਪਾਣੀ ਨਹੀਂ ਆਇਆ। ਅਸੀਂ ਬੜੇ ਸੇਫ ਹੈ। ਐਤਕੀ 2-3 ਸਾਲ ਹੋਈ ਗਏ ਨੇ, ਜਦੋਂ ਬਰਸਾਤ ਹੁੰਦੀ ਪਾਣੀ ਸਾਡੇ ਪਿੰਡ ਆ ਜਾਂਦਾ।
ਕੀ ਮੰਗ ਕਰੋਗੇ?
ਮੰਗ ਇਹ ਆ ਵੀ ਅਸੀਂ ਪ੍ਰਸ਼ਾਸਨ ਅੱਗੇ ਆਖਦੇ ਹਾਂ ਵੀ ਸਾਨੂੰ ਸਹੀ ਜਗ੍ਹਾ ਜਿਹੜਾ ਨਾਲਾ ਵਗਦਾ ਆ, ਉੱਥੇ ਵਗਾ, ਸਾਡੇ ਪਿੰਡ ਪਾਣੀ ਨਹੀਂ ਆਉਣਾ ਚਾਹੀਦਾ। ਹਾਂ, ਜੇ ਕੱਲ੍ਹ ਦੀ ਕੋਈ ਮਰਜ਼ੀ ਹੁੰਦੀ ਹੈ, ਉਹਦੇ ਜ਼ਿੰਮੇਵਾਰ ਡਾਕਟਰ ਹੋਵੇਗਾ ਜਾਂ ਪ੍ਰਸ਼ਾਸਨ ਹੋਵੇਗਾ। ਔਰ ਇਹ ਜੇ ਜਾਨ ਮਾਲ ਦਾ ਕੋਈ ਵੀ ਨੁਕਸਾਨ ਹੋਗਾ, ਔਰ ਇਹ ਜਿਹੜਾ ਖੱਡ ਨਾਲਾ ਵਗਦਾ ਹੈ, ਇਹ ਸਹੀ ਜਗ੍ਹਾ ਵਗਿਆ ਜਾ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਠੀਕ।
ਸਰ, ਕੀ ਨਾਮ ਹੈ?
ਜੋਗਿੰਦਰਪਾਲ।
ਕੀ ਕਹਿਣਾ ਚਾਹੋਗੇ ਜਿਹੜੇ
ਕੀ ਕਹਾਂਗਾ, ਦੋ ਗਾਈਆਂ ਮੇਰੀਆਂ ਰੁੜ੍ਹ ਗਈਆਂ ਨੇ, ਇੱਕ ਲੱਭੀ, ਇੱਕ ਨਹੀਂ ਲੱਭੀ। ਜਾਣੀ ਕਿ ਜਦੋਂ ਦਾ ਅਸੀਂ ਕੋਈ 40-45 ਸਾਲ ਹੋਏ, ਇਸ ਤਰ੍ਹਾਂ ਕੋਈ ਹਾਲਾਤ ਨਹੀਂ ਹੋਇਆ। ਜਦੋਂ ਡਾਕਟਰ ਨੇ ਕੋਈ 15 ਸਾਲ ਹੋ ਗਏ ਨਾ ਇਹਨੂੰ ਇੱਥੇ ਡੰਗਾ ਬੰਨ੍ਹਤੇ ਦਾ, ਤੇ ਉਦੋਂ ਦਾ ਸਾਡਾ ਨੁਕਸਾਨ ਹੁੰਦਾ ਪਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਨੁਕਸਾਨ ਅੱਜ ਸਾਡਾ ਕੋਈ 30 ਕੁ ਹਜ਼ਾਰ ਦਾ ਹੋ ਗਿਆ, 30 ਹਜ਼ਾਰ ਦਾ ਹੋ ਗਿਆ।
ਪ੍ਰਸ਼ਾਸਨ ਵੱਲੋਂ ਆ ਕੇ ਕੋਈ ਤੁਹਾਨੂੰ ਮਦਦ ਦੀ ਕਿਹਾ, ਮਦਦ ਵੱਲੋਂ?
ਨਹੀਂ, ਕਿਸੇ ਨੇ।
ਤੇ ਕਿਵੇਂ ਫਿਰ ਹੁਣ ਗੁਜ਼ਾਰਾ ਹੋਏਗਾ ਘਰ ਦਾ?
ਉਹ ਕੀ ਕਰਨਾ ਫਿਰ, ਇਸ ਤਰ੍ਹਾਂ ਹੀ ਅਸੀਂ ਗਰੀਬ ਆਦਮੀ ਹਾਂ, ਕਿੱਥੇ ਜਾ ਸਕਦੇ ਹਾਂ? ਛੋਟੇ ਛੋਟੇ ਬੱਚੇ ਸਾਡੇ।
ਜੇ ਇੱਦਾਂ ਦੇ ਹਾਲਾਤ ਰਹਿਣਗੇ ਤੇ ਫਿਰ ਕਿਵੇਂ ਚੱਲੇਗਾ ਪਿੰਡ?
ਫਿਰ ਤਾਂ ਸਮਝੋ ਕਿ ਅਸੀਂ ਖਤਮ ਹੀ ਹਾਂ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਕੀ ਕਰਾਂਗੇ ਬਈ, ਚਲੋ ਜੋ ਤੁਹਾਨੂੰ ਮਨਜ਼ੂਰ ਆ ਉਹ। ਦੇਖੋ ਜੀ, ਡਾਕਟਰ ਨੇ ਡੰਗਾ ਬੰਨ੍ਹਿਆ, ਜਾਣੀ ਕਿ ਸਾਡਾ ਤਾਂ ਨੁਕਸਾਨ ਹੋਇਆ, ਬਾਕੀ ਹੋਰ ਕੋਈ ਸਾਨੂੰ ਨਹੀਂ ਹੈਗਾ ਵੀ ਡਾਕਟਰ ਨਾਲ ਸਾਡੀ ਕੋਈ ਦੁਸ਼ਮਣੀ ਹੋਏਗੀ। ਤੇ ਡਾਕਟਰ ਜੋ ਕਰਦਾ, ਡਾਕਟਰ ਨੇ ਡੰਗਾ ਬੰਨ੍ਹਤਾ, ਇਹਨੂੰ 10-15 ਸਾਲ ਹੋਏ, ਸਾਡਾ ਨੁਕਸਾਨ ਹੀ ਹੁੰਦਾ ਪਿਆ। ਸਾਡੇ ਕੋਲ ਕਮਾਈ ਦਾ ਕੀ ਕਰਨਾ ਸੀ? ਸਾਡਾ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ, ਅਸੀਂ ਕੀ ਕਰਨਾ?
ਸਾਡੇ ਮਕਾਨ। ਹਾਂਜੀ, ਹਾਂਜੀ। ਕੀ ਮਾਮਲਾ ਹੈ? ਜਿਹੜੀ ਪਿੰਡ ਦੇ ਵਿੱਚ ਬਾੜ੍ਹ ਦੀ ਸਥਿਤੀ ਬਣ ਚੁੱਕੀ ਹੈ ਔਰ ਪਿੰਡ ਕਿਆ ਡੁੱਬਣ ਨੂੰ ਫਿਰਦਾ, ਕੀ ਪੂਰਾ ਮਾਮਲਾ ਹੈ?
ਇਹ ਸਾਰਾ ਮਾਮਲਾ ਕਨਵਰ ਦਾ ਬਣਾਇਆ ਹੈ। ਪਿੱਛੇ ਆਰਮੀ ਦੇ ਗੇਟ ਤੇ ਲੈ ਕੇ ਨਾ ਸਾਰੇ ਐਨਸੀਸੀ ਵਧਾਈ ਹੈ, ਪੂਰੇ ਕ੍ਰੇਟ ਬਣਾ ਕੇ ਨਾ ਪੂਰਾ ਪਾਣੀ ਦਾ ਮੁੱਖ ਜਿਹੜਾ ਪਿੰਡ 'ਚ ਮਾਹੌਲ, ਪਿੰਡ ਸਾਰਾ ਮਤਲਬ ਡੁੱਬਣ ਤੇ ਆ ਗਿਆ ਹੈ। ਇੰਨੇ ਪਰੇਸ਼ਾਨ, ਕਿੰਨੀ ਵਾਰੀ ਸਾਰਾ ਪ੍ਰਸ਼ਾਸਨ ਆ ਗਿਆ ਹੈ, ਸਾਰੇ ਪਿੰਡ ਵੀ ਆ ਇਕੱਠਾ ਹੋ ਗਏ, ਉਹ ਕਿਸੇ ਦਾ ਨਹੀਂ ਮੰਨਦਾ। ਕਿੰਨੀਆਂ ਚਿੱਠੀਆਂ ਪਾਈਆਂ, ਚਿੱਠੀਆਂ ਵਾਪਸ ਭੇਜ ਦਿੰਦਾ, ਕਿਸੇ ਦੀ ਮਤਲਬ ਗੱਲ ਅੱਗੇ ਤੱਕ ਨਹੀਂ ਪਹੁੰਚਣ ਦਿੰਦਾ।
2021 ਤੋਂ ਇਹ ਕੰਮ ਚੱਲਦਾ ਪਿਆ ਹੈ। ਲੋ, ਅੱਜ ਤੱਕ ਅੱਧਾ ਪਿੰਡ ਖਾਲੀ ਕਰਾਤਾ ਹੈ। ਇਤਨਾ ਬੁਰਾ ਹਾਲ ਅੱਜ ਤੱਕ। ਡੰਗਰੇ ਵੀ ਰੁੜੇ ਨੇ, ਬੱਚੇ ਵੀ ਰੁੜੇ ਨਾ, ਬੜਾ ਬੁਰਾ ਹਾਲ ਹੈ। ਭੇਡਾਂ ਵੀ ਰੁੜੇ ਨੇ, ਬੱਕਰੀਆਂ ਵੀ ਰੁੜੀਆਂ ਨਾ, ਇਤਨਾ ਨੁਕਸਾਨ ਹੋਇਆ ਅੱਜ ਤੱਕ। ਪਰ ਬੰਦੇ ਦਾ ਬਚਾਅ ਹੋ ਗਿਆ।
ਸਰਪੰਚ ਸਾਹਿਬ, ਪਹਿਲੇ ਪਾਣੀ ਵਹਾਅ ਕਿੱਧਰ ਨੂੰ ਸੀ?
ਪਹਿਲੇ ਜਿਹੜਾ 10-20 ਸਾਲ ਪਹਿਲੇ ਉਹ ਪਰਲੀ ਸਾਈਡ ਆ, ਜਿੱਧਰ ਪੈਟਰੋਲ ਪੰਪ ਹੈ, ਉਹਨਾਂ ਨੇ ਸਾਰਾ ਹੀ ਆਪਣਾ ਉੱਚਾ, ਮਤਲਬ ਭਰਤੀਆਂ ਪਾ ਪਾ ਕੇ ਨਾ, ਤਾਂ ਸਾਰਾ ਇੱਧਰ ਨੂੰ ਕਰਤਾ, ਸਾਰਾ ਘੇਰਤਾ ਨਾ ਪਾਣੀ। ਇਹਨਾਂ ਦਾ ਸਾਰਾ ਹੱਲ ਹੈ ਜੋ ਵੀ। ਹਾਂਜੀ, ਹਾਂਜੀ।
ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਲਿਖ ਕੇ ਭੇਜਿਆ ਕਿ ਪਾਣੀ ਨਿਕਾਸੀ ਸਹੀ ਕੀਤੀ ਜਾਵੇ?
ਹਾਂਜੀ, ਹਾਂਜੀ, ਸਭ ਕੁਛ। ਅੱਜ ਮੰਤਰੀ ਸਾਹਿਬ ਵੀ ਆਏ ਹੈ, ਮਤਲਬ ਸਾਰਾ ਪ੍ਰਸ਼ਾਸਨ ਇੱਥੇ ਆਏ ਹੈ, ਪਰ ਕੋਈ ਵੀ ਹੱਲ ਨਹੀਂ ਹੋਇਆ। ਤਹਿਸੀਲਦਾਰ ਵੀ ਆਇਆ ਹੈ, ਪਟਵਾਰੀ ਵੀ ਆਇਆ, ਸਭ ਆਏ ਅੱਜ ਤੇ। ਔਰ ਦੇਖੋ ਹੁਣ ਕੀ ਹੱਲ ਹੁੰਦਾ। ਕੱਲ੍ਹ ਨੂੰ ਫਿਰ ਮੀਟਿੰਗ ਰੱਖੀ ਹੈ, ਕਚਹਿਰੀਆਂ ਫਿਰ ਜਾਣਾ ਮਿਲਣ। ਹੋਰ ਦੇਖੋ ਕੀ ਕਹਿੰਦੇ ਫਿਰ। ਹੁਣ ਸਾਰਾ ਵਿਸ਼ਵਾਸ ਦਵਾ ਕੇ ਗਏ ਨਾ, ਅੱਗੇ ਦੇਖੋ ਹੁਣ ਕੀ ਕਰਦੇ ਨੇ।
ਜਿੱਦਾਂ ਮੌਸਮ ਵਿਭਾਗ ਚਿੰਤਾ ਜਤਾਈ ਹੈ, 2 ਤੋਂ 3 ਦਿਨ ਬਰਸਾਤ ਹੋਣੀ ਹੈ। ਹਾਂਜੀ, ਤੇ ਜੇ ਬਰਸਾਤ ਹੋਏਗੀ ਤੇ ਪਿੰਡ ਦੇ ਕਿੱਦਾਂ ਦੇ ਹਾਲਾਤ ਹੋ ਜਾਣਗੇ?
ਹਾਲਾਤ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੈ।
ਹੁਣ ਕੀ ਕਿਹਾ ਜਾ ਰਿਹਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੇ ਇਹ ਕਿਹਾ ਕਿ ਸਾਡਾ ਹੱਲ ਕੀਤਾ ਜਾਏ, ਹੱਲ ਹੋਣਾ ਚਾਹੀਦਾ ਸਾਡਾ। ਡਾਕਟਰ ਕਨਵਰ ਨੇ ਬੇੜਾ ਗਰਕ ਕਰਤਾ ਸਾਰੇ ਪਿੰਡ ਦਾ ਹੱਲ।
ਇਹ ਜਗ੍ਹਾ ਮੱਲੀ ਗਈ ਦੀ ਹੈ ਜਾਂ ਕਨਵਰ ਨੇ ਖਰੀਦੀ ਗਈ ਹੈ ਜਗ੍ਹਾ?
ਖਰੀਦੀ ਦੀ ਹੈ, ਪਰ ਖੱਡ ਥੋੜੀ ਖਰੀਦ ਸਕਦਾ, ਬੰਦ ਥੋੜੀ ਕਰ ਸਕਦਾ ਹੈ। ਪਾਣੀ ਦਾ ਵਹਾਅ ਨਹੀਂ ਬੰਦ ਕਰ ਸਕਦਾ ਕੋਈ ਵੀ। ਉਹਨੇ ਸਾਰਾ ਹੀ ਬੰਦ ਕਰਤਾ ਅੱਗੋਂ ਪਾਣੀ। ਪੁਲ ਦਾ ਇੱਕ ਟੈਂਡਰ ਤੱਕ ਬੰਦ ਕਰਤਾ ਉਹਨਾਂ ਨੇ। ਉਹ ਕਹਿੰਦਾ ਸਰਵਣ ਸਲਾਰੀਆ ਇੱਥੇ ਆਫਿਸ ਬਣਾ ਰਿਹਾ ਹੈ, ਉਹਦਾ ਤਾਂ ਕੋਈ ਰੋਲ ਨਹੀਂ ਹੈ ਇੱਥੇ। ਉਹਨੇ ਖੱਡ ਥੋੜੀ ਵਸਣਾ ਇੱਥੇ ਆ ਕੇ, ਸਭ ਕੁਛ ਇਹੀ ਕਰਾ ਰਿਹਾ ਹੈ। ਅੱਜ ਤਾਂ ਇਤਨਾ, ਮਤਲਬ, ਇਤਨਾ ਬੁਰਾ ਹਾਲ ਆ ਕਿ ਉੱਠਣ ਦਾ ਤਾਂ ਕਤਾਰ ਤੇ ਹੈ ਹੀ ਹੈ ਸਾਰੇ।
ਸਰਕਾਰਾਂ ਕਹਿੰਦੀ ਹੈ ਕਿ ਕੋਈ ਵੀ ਸਰਕਾਰੀ ਜ਼ਮੀਨ ਮੱਲੇਗਾ ਤਾਂ ਉੱਤੇ ਕਾਰਵਾਈ ਕੀਤੀ ਜਾਏਗੀ।
ਹਾਂਜੀ, ਹਾਂਜੀ।
ਸਵਰਨ ਸਲਾਰੀਆ ਜਿਹੜਾ ਆਮ ਆਦਮੀ ਪਾਰਟੀ ਦਾ ਹੀ ਲੀਡਰ ਹੈਗਾ, ਹਾਂਜੀ, ਉਹਦੇ ਵੱਲੋਂ ਧੱਕਾ ਕੀਤਾ ਜਾ ਰਿਹਾ।
ਧੱਕਾ ਕੀਤਾ ਤੇ ਉਹ ਹੀ ਉੱਥੇ ਆਫਿਸ ਬਣਾ ਰਿਹਾ ਹੈ। ਸਰਕਾਰੀ ਜ਼ਮੀਨ ਤੇ ਉਹ ਹੀ ਆਫਿਸ ਬਣਾ ਰਿਹਾ, ਉਹਦਾ ਨਾਂ ਲਿੱਤਾ ਗਿਆ, ਇਹ ਆਫਿਸ ਬਣਾ ਰਿਹਾ ਹੈ। ਉਹਦਾ ਤਾਂ ਕੋਈ ਰੋਲ ਨਹੀਂ ਹੈ ਇੱਥੇ ਕੋਈ। ਉਹ ਕਹਿੰਦੇ ਸਾਡਾ ਕੋਈ ਰੋਲ ਨਹੀਂ ਹੈ, ਜੋ ਕਰ ਰਿਹਾ ਸਰਵਣ ਸਲਾਰੀਆ ਕਰ ਰਿਹਾ ਹੈ। ਖੱਡ ਵਿੱਚ ਉਹਨੇ ਆਪਣਾ ਇੱਕ ਪੁਲ ਬੰਦ ਕਰਤਾ, ਬੜੀ ਪੰਚਾਇਤ ਦੀ ਜਗ੍ਹਾ ਸੀ, ਉੱਥੇ ਆਪਣਾ ਆਫਿਸ ਬਣਾ ਰਿਹਾ। ਉਹਨੇ ਕਰੇਟ ਤਿੰਨ ਤਿੰਨ ਚਾਰ ਕਰੇਟ ਬਣਾਤੇ ਨੇ ਉੱਥੇ।
ਤੇ ਜੇ ਉਹ ਬੰਦ ਕਰ ਦਿੱਤਾ ਜਾਏਗਾ, ਲੱਗਦਾ ਨਹੀਂ ਕਿ ਪਿੰਡ ਦਾ ਰੁੜ੍ਹ ਸਕਦਾ ਕਿਸੇ ਵੇਲੇ ਵੀ?
ਉਹ ਤਾਂ ਰੁੜ੍ਹ ਸਕਦਾ, ਰੁੜ੍ਹ ਸਕਦਾ। ਅੱਜ ਤਾਂ ਪੂਰਾ ਰੁੜ੍ਹਨ ਦੀ ਕਤਾਰ ਤਾਂ ਸਕਦਾ। ਇਸ ਕਰਕੇ ਸਾਰਾ ਪੂਰਾ ਪਿੰਡ ਗਿਆ ਤਾਂ ਧਰਨਾ ਜੀ ਲੱਗਾ ਤਾਂ ਹੀ ਲੱਗਾ ਹੈ, ਇਦਾਂ ਨਹੀਂ ਲੱਗਣਾ ਹੈ। ਕਿਉਂਕਿ ਇਸ ਸਾਰਾ ਹੀ ਪਿੰਡ, ਮਤਲਬ ਘਰਾਂ ਵਿੱਚ 4-4 ਫੁੱਟ ਪਾਣੀ ਹੋਈ ਹੈ, 10-10 ਫੁੱਟ ਪਾਣੀ ਵੜ ਗਿਆ ਸਾਰੇ ਘਰਾਂ ਵਿੱਚ। ਇਤਨਾ ਬੁਰਾ ਹਾਲ ਪਾਣੀ ਚੱਲਦਾ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਹੁਣ ਸਾਨੂੰ ਤਾਂ ਵਿਸ਼ਵਾਸ ਦਿੱਤਾ ਨਾ, ਹੁਣ ਦੇਖੋ ਹੁਣ ਕੀ ਕਰਦੇ ਨੇ ਅੱਗੇ। ਸਵੇਰੇ ਮਿਲਣਾ, ਹੁਣ ਰਾਤ ਨੂੰ ਪਾਣੀ ਆਈ ਜਾਏ ਤੇ ਕੀ ਹਾਲ ਹੈ ਫਿਰ, ਦੇਖੋ ਨਾ।
ਨੁਕਸਾਨ ਹੋ ਜਾਂਦਾ ਪਿੰਡ ਦੇ ਵਿੱਚ ਤੇ ਕੌਣ ਜ਼ਿੰਮੇਵਾਰ ਹੋਏਗਾ?
ਜ਼ਿੰਮੇਵਾਰ ਤਾਂ ਕਨਵਰ ਹੋਏਗਾ।